ਰਾਜਾ ਦੇ ਸ਼ੰਕਰ ਨੇ ਤੋਂ ਵਾਧਾ ਹੋਇਆ ਅਸ ਸੁਰ ਸਿੰਘ ਤੇ ਚੋਲਾ, ਇਹਦਾ ਵੀ ਮਾਨ ਸਨਮਾਨ ਕਰਨਾ ਹੈ।
ਜਸ ਗਾਉਣ ਲਈ ਜਨਮ ਧਾਰਿਆ।
Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾਰੇ ਦਰਸ਼ਕਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਕਰਦੇ ਹਾਂ। ਆਪ ਜੀ ਦੇ ਰੂਬਰੂ ਹਨ ਮਾਝੇ ਦੀ ਇਤਿਹਾਸਕ ਅਤੇ ਜ਼ਰਖੇਜ਼ ਧਰਤੀ ਉੱਪਰ ਫਿਲਮਾਏ ਗਏ ਕੁਝ ਯਾਦਗਾਰੀ ਦ੍ਰਿਸ਼।
ਜਨਮ ਸਵਾਰਿਆ ਤੈਂ ਰਖਾਈ ਲਾਜ ਹੈ, ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਅਨੇਕ ਬਾਤ ਤੇਰੀ ਅਚਰਜ ਹੈ, ਨਾ ਕੋਈ ਗੁਰ ਖੁੱਲਦਾ, ਪਾਲੀ ਜਾਵੇ ਆਪੇ ਆਪਣਾ ਫਰਜ਼ ਹੈ, ਤੇਰਾ ਤਾਂ ਨੀ ਭੁੱਲਦਾ। ਪਾਲੀ ਜਾਵੇ ਆਪੇ ਆਪਣਾ ਫਰਜ਼ ਹੈ, ਤੇਰਾ ਤਾਂ ਨਹੀਂ ਭੁੱਲਦਾ।
ਆਓ ਥੰਮ ਬਾਜ ਕਿਵੇਂ ਗਗਨ ਖਲਾਰਿਆ, ਆ ਲਗਾਇਆ ਰਾਜ ਹੈ ਤੇਰਾ।
ਲਾਵੇਂ ਅੰਦਾਜ਼ਾ ਕਿਸ ਤਰ੍ਹਾਂ ਪਰਾਨੀ ਹੈ ਤੇਰੇ ਕਾਰੋਬਾਰ ਦਾ, ਢਾਈ ਗੁਣਾ ਮਿੱਟੀ ਤੋਂ ਵਧੇਰੇ ਪਾਣੀ ਏ, ਤੂੰ ਡੋਬਦਾ ਨਾ ਖਾਰਦਾ। ਢਾਈ ਗੁਣਾ ਮਿੱਟੀ ਤੋਂ ਵਧੇਰੇ ਪਾਣੀ ਏ, ਤੂੰ ਡੋਬਦਾ ਨਾ ਖਾਰਦਾ।
ਕਿਵੇਂ ਤੂੰ ਸਮੇਟ ਕਰਕੇ ਖਲਾਰਿਆ, ਨੀ ਤੂੰ ਆਤਮਬਾਜ਼ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ
ਲੱਗ ਕੇ ਹਜ਼ਾਰਾਂ ਬੂਟੀਆਂ ਅਸਰ ਵਿਖਾਉਂਦੀਆਂ, ਰਸ ਵਿੱਚੋਂ ਬਣਦੇ ਨੇ ਟੀਕੇ ਟੂਟੀਆਂ ਜੋ ਰੋਗਾਂ ਨੂੰ ਗਵਾਉਂਦੀਆਂ। ਰਸ ਵਿੱਚੋਂ ਬਣਦੇ ਨੇ ਟੀਕੇ ਟੂਟੀਆਂ ਜੋ ਰੋਗਾਂ ਨੂੰ ਗਵਾਉਂਦੀਆਂ।
ਆਓ ਸਕਦਾ ਨਾ ਪੱਗ ਤੇਰਾ ਪਾਰਾਵਾਰ ਸੁੰਦਰ ਰਿਵਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਦਿਲ 'ਚ ਦਲਾਵਰੀ ਸਿਰਾਂ ਤੇ ਅਕਲਾਂ, ਤੂੰ ਜਿਨ੍ਹਾਂ ਦੇ ਪਰਦਾ। ਪੂਜਾ ਜੋਗ ਹੋ ਜਾਂਦੀਆਂ ਸ਼ਕਲਾਂ ਜਿਨ੍ਹਾਂ ਤੇ ਮਿਹਰਾਂ ਕਰਦਾ। ਪੂਜਾ ਜੋਗ ਹੋ ਜਾਂਦੀਆਂ ਉਹ ਸ਼ਕਲਾਂ ਜਿਨ੍ਹਾਂ ਤੇ ਮਿਹਰਾਂ ਕਰਦਾ।
ਆਓ ਪੰਜ ਬਖਸ਼ ਦੇਵ ਗੁਨਾਹਗਾਰਿਆ, ਮਾਰ ਕੇ ਲਿਹਾਜ਼ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਦਿਲ 'ਚ ਦਲਾਵਰੀ ਸਿਰਾਂ ਤੇ ਅਕਲਾਂ, ਤੂੰ ਜਿਨ੍ਹਾਂ ਦੇ ਪਰਦਾ। ਪੂਜਾ ਜੋਗ ਹੋ ਜਾਂਦੀਆਂ ਉਹ ਸ਼ਕਲਾਂ ਜਿਨ੍ਹਾਂ ਤੇ ਮਿਹਰਾਂ ਕਰਦਾ। ਪੂਜਾ ਜੋਗ ਹੋ ਜਾਂਦੀਆਂ ਉਹ ਸ਼ਕਲਾਂ ਜਿਨ੍ਹਾਂ ਤੇ ਮਿਹਰਾਂ ਕਰਦਾ।
ਆਓ ਖਾਣਾ ਵੱਖੋ ਵੱਖਰਾ ਜਗਤ ਖਾਇਆ, ਇਹੋ ਜਿਹਾ ਸਮਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਮਾਈਕਾਂ ਤੇ ਰੰਗੀਨੀਆਂ ਸੁੰਦਰਤਾਈਆਂ ਜੋ ਮਹਿਕਾਂ ਤੇ ਰੰਗੀਨੀਆਂ ਸੁੰਦਰਤਾਈਆਂ ਜੋ ਬਚਪਨ ਜਵਾਨੀਆਂ, ਝੱਖੜ ਹਨੇਰੇ ਕਰੇ ਰੁਸ਼ਨਾਈਆਂ ਜੋ ਮਰਦ ਜਨਾਨੀਆਂ। ਝੱਖੜ ਹਨੇਰੇ ਕਰੇ ਰੁਸ਼ਨਾਈਆਂ ਜੋ ਮਰਦ ਜਨਾਨੀਆਂ।
ਆਓ ਸਭ ਵਿੱਚ ਤੇਰਾ ਹੀ ਨੂਰ ਪਿਆਰਿਆ, ਸਭ ਵਿੱਚ ਤੇਰਾ ਹੀ ਨੂਰ ਪਿਆਰਿਆ, ਤੇਰੇ ਤੇ ਹੀ ਨਾਜ਼ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਭਾਵੇਂ ਹੈ ਲੁਕਾਈ ਜਾਂ ਖੁਦਾਈ ਦਾਤਿਆ, ਨਾ ਕੋ ਤੇਰੇ ਹਾਣ ਦਾ। ਭਾਵੇਂ ਹੈ ਲੁਕਾਈ ਜਾਂ ਖੁਦਾਈ ਦਾਤਿਆ, ਨਾ ਕੋ ਤੇਰੇ ਹਾਣ ਦਾ।
ਸੱਜਣ ਤੇ ਕੌਡਾ ਸਾਡਾ ਨਾ ਉਧਾਰਿਆ, ਛੋੜ ਇਤਰਾਜ਼ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਬੜੇ ਰੰਗ ਵੇਖੇ ਸੋ ਆਨੰਦ ਮਾਣੇ ਨੇ, ਆਨੰਦ ਮਾਣੇ ਨੇ, ਆਨੰਦ ਮਾਣੇ ਨੇ, ਆਨੰਦ ਮਾਣੇ ਨੇ। ਬੜੇ ਰੰਗ ਵੇਖੇ ਸੋ ਆਨੰਦ ਮਾਣੇ ਨੇ, ਤੇਰੇ ਰੰਗੀ ਘੁਲ ਕੇ ਰਹਿੰਦੇ ਵੀ ਸਵਾਸ ਤੇਰੇ ਲੇਖੇ ਲਾਉਣਿਆ, ਮੋੜੀਏ ਨਾ ਭੁੱਲ ਕੇ। ਰਹਿੰਦੇ ਵੀ ਸਵਾਸ ਤੇਰੇ ਲੇਖੇ ਲਾਉਣਿਆ, ਮੋੜੀਏ ਨਾ ਭੁੱਲ ਕੇ।
ਆਓ ਤੇਰੇ ਸਦਕਾ ਹੀ ਸਾਡਾ ਸਤਿਕਾਰ ਆ, ਤੇਰੇ ਸਦਕਾ ਹੀ ਸਾਡਾ ਸਤਿਕਾਰ ਆ, ਬਈ ਕਦਾ ਮਥਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ। ਤੇਰਾ ਜਸ ਗਾਉਣ ਲਈ ਜਨਮ ਧਾਰਿਆ, ਨਾ ਕੋਈ ਹੋਰ ਕਾਜ ਹੈ।
ਬਾਬਾ ਦਇਆ ਨਾਥ ਜੀ ਦਾ ਪਾਵਨ ਸਥਾਨ ਮੇਰੇ ਤੁਹਾਨੂੰ ਫਰੇਮ 'ਚ ਦਿਖਾਈ ਦੇ ਰਿਹਾ। ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ। ਬਾਬਾ ਦਇਆ ਨਾਥ ਜੀ ਦਾ ਇਹ ਬਹੁਤ ਹੀ ਪਾਵਨ ਤੇ ਪਵਿੱਤਰ ਸਥਾਨ ਆ। ਉਹਨਾਂ ਦੀ ਯਾਦ ਦੇ ਵਿੱਚ ਤੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਆ ਗੁਰਦੁਆਰਾ ਸਾਹਿਬ ਵਿਖੇ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਤੇ ਲੰਗਰ ਦੌਰਾਨ ਪ੍ਰਸ਼ਾਦਾ ਤੇ ਜਲੇਬੀਆਂ, ਪਕੌੜੇ, ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਸੰਗਤਾਂ ਨੂੰ ਵਰਤਾਈਆਂ ਜਾਂਦੀਆਂ ਤੇ ਸੰਗਤਾਂ ਬੜੇ ਆਨੰਦ ਦੇ ਨਾਲ ਸ਼ਰਧਾ ਪੂਰਵਕ ਉਹਨਾਂ ਨੂੰ ਗ੍ਰਹਿਣ ਕਰਦੀਆਂ। ਤੇ ਸੋ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਝੇ ਦੀ ਇਸ ਧਰਤੀ ਤੇ।
ਮੇਲੇ ਵਿੱਚ ਪਹੁੰਚੀਆਂ ਸੰਗਤਾਂ। ਇਹ ਸ਼ਾਮ ਦਾ ਕਰੀਬ ਪੰਜ ਵਜੇ ਦਾ ਸਮਾਂ ਤੇ ਇਸ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਹੁਣ ਸਾਰੀ ਸੰਗਤ ਜਿਹੜੀ ਆ ਉੱਥੇ ਬਰੇ ਕਬੱਡੀ ਹੁੰਦੀ ਬਹੁਤ ਤਕੜੀ, ਬਹੁਤ ਵੱਡੇ ਪੱਧਰ ਦੀ, ਸਾਰੀ ਸੰਗਤ ਉੱਧਰ ਚਲੀ ਗਈ ਹੈ। ਆ ਸਾਹਮਣੇ ਬਾਬਾ ਜੀ ਦਾ ਸਥਾਨ ਆ, ਬਾਬਾ ਦਇਆ ਨਾਥ ਜੀ ਦਾ। ਇੱਧਰ ਸੇਵਾ ਕਾਰਜ ਚੱਲ ਰਹੇ ਆ, ਲੰਗਰ ਲਗਾਏ ਜਾਂਦੇ ਆ। ਮੇਲੇ 'ਚ ਖਰੀਦਦਾਰੀ ਕਰਦੇ ਲੋਕ।
ਖੇਡ ਮੈਦਾਨ ਦੇ ਇਧਰਲੇ ਪਾਸੇ ਵਾਲੇ ਭਿੜ ਗਏ, ਮੁੰਡੇ ਚਿੱਟੀਆਂ ਨਿੱਕਰਾਂ ਵਾਲੇ ਭਿੜ ਗਏ।
ਤੇ ਪੁਆਇੰਟ ਧਾਵੀ ਦਾ ਪਹਿਲਾਂ ਰੇਸ ਲਾਈ ਹੈ।
ਪੁਆਇੰਟ ਸਾਰਿਆਂ ਨੂੰ ਬੇਨਤੀ ਭਰਾ ਦਾ ਕਿ ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਸਰਦਾ।
ਇੱਥੇ ਇਧਰਲੇ ਪਾਸੇ ਰੈਂਬੋ ਬੈਂਕੇ ਵਾਲਾ, ਇਹਦਾ ਵੀ ਮਾਨ ਸਨਮਾਨ ਕਰਨਾ ਹੈ ਸਾਰੇ ਵੀਰਾਂ ਨੇ। ਪਰ ਇਧਰਲੇ ਪਾਸੇ ਘਰਿਆਲੇ ਵਾਲਾ ਖੇਡ ਮੈਦਾਨ ਵਿੱਚ ਆਹ ਗਲ ਦੇ ਵਿੱਚ ਪਾਈ ਹੋਈ ਕਾਨੀ ਅਮਰਤ, ਮੇਲਾ ਪਿੰਡ ਦਾ, ਮੇਲਾ ਪਿੰਡ ਦਾ, ਮੇਲਾ ਪਿੰਡ ਦਾ। ਪਰ ਆ ਵੀ ਮੈਨੂੰ ਲੱਗਦਾ ਪੱਟੂ ਚੱਲਿਆ।
ਸ਼ੰਕਰ ਰੇਡ ਤੋਂ ਵਾਧਾ ਹੋਇਆ। ਸ਼ੰਕਰ ਦੀ ਰੇਡ ਤੇ ਲਈ ਨਾਲ ਬੇਨਤੀ ਆ, ਘਰਿਆਲਾ ਪਲੱਸ ਸੁਰ ਸਿੰਘ ਤੇ ਚੋਪੜਾ ਸਾਹਿਬ ਦੀ ਟੀਮ, ਇਹਨਾਂ ਨੂੰ ਬੇਨਤੀ।